ਰਾਜ ਹੁਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕਉ ਖਾਈ। ਜਿਹੜੇ ਰਾਜੇ ਸੀ ਉਹ ਪਾਪ ਕਰਦੇ ਸੀ, ਰੱਜ ਕੇ ਅਤਿਆਚਾਰ ਕਰਦੇ ਸੀ, ਜ਼ੁਲਮ ਕਰਦੇ ਸੀ। ਤੇ ਗੁਰੂ ਨਾਨਕ ਸਾਹਿਬ ਨੇ ਬੜੇ ਖੁੱਲ੍ਹ ਕੇ ਉਹਨਾਂ ਦਾ ਜਿਹੜਾ ਵਰਣਨ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਸਤਿਗੁਰੂ ਜੀ ਕਹਿੰਦੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ। ਸਤਿਗੁਰੂ ਕਹਿੰਦੇ ਰਾਜੇ ਸ਼ੇਰ ਬਣੇ ਹੋਏ ਨੇ, ਇਹਨਾਂ ਦੇ ਚੌਧਰੀ ਅਹਿਲਕਾਰ ਜਿਹੜੇ ਉਹ ਕੁੱਤੇ ਬਣੇ ਹੋਏ ਨੇ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ। ਘਰਾਂ ਵਿੱਚ ਬੈਠਿਆਂ ਸੁੱਤਿਆਂ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਜਾ ਕੇ, ਉਹਨਾਂ ਨੂੰ ਤੰਗ ਕਰਦੇ ਨੇ, ਉਹਨਾਂ ਤੇ ਜ਼ੁਲਮ ਕਰਦੇ, ਅਤਿਆਚਾਰ ਕਰਦੇ। ਹੁੰਦਾ ਅੱਜ ਵੀ ਸਭ ਕੁਝ ਹੈ। ਤੁਸੀਂ ਸਮਾਜ ਵਿੱਚ ਵਿਚਰਦੇ ਹੋ, ਮੇਰੇ ਤੋਂ ਬਹੁਤਾ ਕੁਝ ਜਾਣਦੇ ਹੋ, ਅੱਜ ਵੀ ਇਹੀ ਕੁਝ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨਹਿਦਾ ਪਾਇਨ ਘਾਓ, ਰਤ ਪਿੱਤ ਕੁੱਤੇ ਹੋ ਚੱਟ ਜਾਹੋ। ਆਹ ਕੁਝ ਹੋ ਰਿਹਾ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਖੁੱਲ੍ਹ ਕੇ ਉਸ ਸਮੇਂ ਦੇ ਹਾਲਾਤ ਬਿਆਨ ਕੀਤੇ। ਭਾਈ ਗੁਰਦਾਸ ਜੀ ਕਹਿੰਦੇ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਰ ਰਹੇ ਸੀ। ਜਿਹੜਾ ਪਿੰਡ ਦਾ ਪੰਚ ਹੁੰਦਾ ਹੈ, ਸਰਪੰਚ ਹੁੰਦਾ ਹੈ, ਹਲਕੇ ਦਾ ਐਮ ਐਲ ਏ ਹੁੰਦਾ ਹੈ, ਪੰਜਾਬ ਦਾ ਜਿੱਦਾਂ ਇੱਕ ਸਟੇਟ ਹੈ ਉਹਦਾ ਮੁੱਖ ਮੰਤਰੀ ਹੁੰਦਾ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇਹ ਰਾਜੇ ਨੇ। ਪਿੰਡ ਦੇ ਸਰਪੰਚ ਤੋਂ ਲੈ ਕੇ ਦੇਸ਼ ਦੇ ਮੁੱਖ ਪ੍ਰਧਾਨ ਮੰਤਰੀ ਤੱਕ ਇਹ ਰਾਜੇ ਨੇ ਨਾ। ਇਹਨਾਂ ਦਾ ਫਰਜ਼ ਬਣਦਾ ਹੈ, ਸਰਪੰਚ ਦਾ ਫਰਜ਼ ਬਣਦਾ ਹੈ ਆਪਣੇ ਪਿੰਡ ਦੇ ਲੋਕ ਜਿੰਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਉਹਨਾਂ ਦੀ ਭਲਾਈ ਦੀ ਗੱਲ ਕਰੇ, ਉਹਨਾਂ ਦੇ ਭਲੇ ਦੀ ਗੱਲ ਸੋਚੇ, ਪਿੰਡ ਦਾ ਵਿਕਾਸ ਕਿੱਦਾਂ ਹੋਣਾ, ਨੌਜਵਾਨੀ ਨੂੰ ਕਿਵੇਂ ਸਾਂਭਿਆ ਜਾਣਾ, ਬੁਰਾਈਆਂ ਦਾ ਖਾਤਮਾ ਕਿਵੇਂ ਹੋਣਾ, ਇਹ ਸਰਪੰਚ ਦਾ ਫਰਜ਼ ਹੈ। ਜੇ ਕੁਝ ਨਹੀਂ ਕਰਦਾ ਤੇ ਮਾਫ ਕਰਿਓ, ਗਰੰਟਾਂ ਵੀ ਘਰ ਤੇ ਹੀ ਲਾ ਦਿੰਦਾ, ਸਾਰਾ ਕੁਝ ਲੁੱਟ ਕੇ ਖਾਂਦਾ। ਤੇ ਗੁਰੂ ਨਾਨਕ ਨੂੰ ਕਹਿਣਾ ਪਏਗਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਲੋਕਾਂ ਦਾ ਹੱਕ ਖਾਈ ਜਾ ਰਹੇ ਨੇ। ਕਹਿੰਦੇ ਨੇ ਫਿਰ ਭਾਈ ਗੁਰਦਾਸ ਜੀ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਪਾਪ ਕਰਦੇ ਨੇ, ਪਰ ਉਲਟੀ ਵਾੜ ਖੇਤ ਕਉ ਖਾਈ। ਜਿਹੜੀ ਪਰਜਾ ਹੁੰਦੀ ਹੈ ਨਾ, ਇਹ ਖੇਤੀ ਹੁੰਦੀ ਹੈ ਰਾਜੇ ਦੀ, ਤੇ ਰਾਜਾ ਵਾੜ ਹੁੰਦਾ ਹੈ। ਉਹਦਾ ਕੰਮ ਹੁੰਦਾ ਹੈ ਕਿ ਪਰਜਾ ਦੀ ਦੇਖਭਾਲ ਕਰਨੀ, ਲੋਕ ਭਲਾਈ ਦੇ ਕਾਰਜ ਕਰਨੇ, ਲੋਕਾਂ ਦਾ ਭਲਾ ਕਰਨਾ। ਤੇ ਰਾਜੇ ਤੇ ਆਪ ਮਾਫ ਕਰਿਓ ਆਪਣੇ ਅਹਿਲਕਾਰਾਂ ਦੇ ਰਾਹੀਂ ਰੱਜ ਕੇ ਪੰਜਾਬ ਨਸ਼ਾ ਵਿਕਵਾਉਂਦੇ ਨੇ, ਤੇ ਜੇ ਕੋਈ ਫੜਿਆ ਜਾਂਦਾ ਸਿਫਾਰਸ਼ਾਂ ਕਰਕੇ ਛਡਵਾ ਵੀ ਲਿਆਉਂਦੇ ਨੇ। ਫਿਰ ਰਾਜੇ ਪਾਪ ਕਮਾਵਦੇ, ਫਿਰ ਪਾਪ ਹੀ ਕਰ ਰਹੇ ਨੇ ਨਾ। ਮਾਵਾਂ ਦੇ ਪੁੱਤ ਮਰ ਰਹੇ ਨੇ ਨਸ਼ੇ ਕਰ ਕਰਕੇ, ਪਾਪ ਨਹੀਂ ਹੈ। ਮਾਂ ਨੇ ਪੁੱਤ ਨੂੰ ਜਨਮ ਦਿੱਤਾ ਤੇ ਰੀਝਾਂ ਨਾਲ ਪਾਲਿਆ, ਅਠਾਰਾਂ ਉੱਨੀ ਵੀਹ ਸਾਲ ਦਾ ਜਵਾਨ ਕੀਤਾ ਤੇ ਪੁੱਤ ਨੇ ਟੀਕਾ ਲਾਇਆ ਤੇ ਉਹਦੀ ਮੌਤ ਹੋ ਗਈ। ਤੇ ਉਹ ਮਾਂ ਇਹੀ ਕਹੇਗੀ ਨਾ ਵੀ ਰਾਜਿਆਂ ਨੇ ਪਾਪ ਕੀਤਾ ਤੇ ਮੇਰਾ ਪੁੱਤ ਖੋਹ ਲਿਆ। ਰਾਜੇ ਪਾਪ ਕਮਾਵਦੇ, ਉਲਟੀ ਵਾੜ ਖੇਤ ਕਉ ਖਾਈ। ਵਾੜ ਹੀ ਖੇਤ ਨੂੰ ਖਾ ਰਹੀ ਹੈ। ਇਹ ਹਾਲਾਤ ਬਣੇ ਉਦੋਂ ਵੀ ਸੀ, ਅੱਜ ਵੀ ਨੇ। ਭਾਈ ਗੁਰਦਾਸ ਜੀ ਕਹਿੰਦੇ।